ਜਦੋਂ ਗੁਰੂ ਸਾਹਿਬ ਨੇ ਖਡੂਰ ਸਾਹਿਬ ਆਪਣਾ ਸਿੱਖੀ ਦਾ ਪੈਂਦੜਾ ਚਲਾਇਆ ਆ, ਬੂਟਾ ਲਾਇਆ ਆ, ਉਹਦੇ ਨਾਲ ਹੀ ਸਿੱਖੀ ਨੂੰ ਢਾਹ ਲਾਉਣ ਵਾਸਤੇ ਬਰਾਬਰ ਤੇ ਸ਼ਰੀਕ ਸ਼ੇਖ ਫਤਿਹ ਆ ਗਿਆ ਆ। ਸੰਕੇਤ ਹੋ ਗਏ ਸੀ ਵੀ ਸਿੱਖੀ ਨੂੰ ਗੁਰਮਤ ਦੇ ਨਾਲ ਨਾਲ ਸਰੀਰਕ ਬਲ ਦੀ ਵੀ ਜ਼ਰੂਰਤ ਆ। ਸਾਹਿਬ ਨੇ ਉਹ ਸਮੇਂ ਦੀ ਚਾਲ ਨੂੰ ਵੇਖਦੇ ਹੋਏ, ਕਰਦੇ ਹੋਏ, ਇੱਕ ਤੇ ਗੁਰਮੁਖੀ ਦਾ ਪਹਿਲਾ ਸਕੂਲ ਆ ਜੀ ਇੱਥੇ, ਤੇ ਦੂਜਾ ਇੱਥੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਵੱਲੋਂ ਚਲਾਇਆ ਪਵਿੱਤਰ ਅਖਾੜਾ ਆ ਜੀ। ਅਖਾੜੇ ਦੀ ਵਿਸ਼ੇਸ਼ਤਾ ਹੀ ਬਖਸ਼ਿਸ਼ ਗੁਰੂ ਦੀ ਕਹਿ ਲਓ, ਜਿੰਨੇ ਪੰਜਾਬ ਪੱਧਰ ਤੇ ਭਲਵਾਨ ਹੈਗੇ ਆ, ਉਹ ਸਾਰੇ ਇਸ ਅਖਾੜੇ ਦੀ ਮਿੱਟੀ ਦੀ ਬਖਸ਼ਿਸ਼ ਨਾਲ ਹੀ ਬਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਖੜੇ ਹਾਂ ਜੀ ਗੁਰਦੁਆਰਾ ਮੱਲ ਅਖਾੜਾ ਸਾਹਿਬ, ਜਿੱਥੇ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਹੈ। ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ। ਗੁਰਦੁਆਰਾ ਮੱਲ ਅਖਾੜਾ ਸਾਹਿਬ ਇਹ ਉਹ ਸਥਾਨ ਹੈ ਜਿੱਥੇ ਇੱਥੇ ਗੁਰੂ ਜੀ ਰੋਜ਼ਾਨਾ ਸਵੇਰੇ ਸ਼ਾਮ ਦੀਵਾਨ ਸਜਾਉਂਦੇ ਸਨ ਅਤੇ ਸੰਗਤਾਂ ਨੂੰ ਗੁਰਮਤਿ ਉਪਦੇਸ਼ ਦਿੰਦੇ ਸਨ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਮਹਾਰਾਜ ਨੇ ਸਿੱਖਾਂ ਨੂੰ ਬਲਵਾਨ ਬਣਾਉਣ ਲਈ ਮੱਲ ਅਖਾੜੇ ਤਿਆਰ ਕੀਤੇ। ਇਹਨਾਂ ਅਖਾੜਿਆਂ ਵਿੱਚ ਕੁਸ਼ਤੀਆਂ ਅਤੇ ਸਰੀਰਕ ਬਲ ਪੈਦਾ ਕਰਨ ਵਾਲਿਆਂ ਲਈ ਖੇਡਾਂ ਖਿਡਾਈਆਂ ਜਾਂਦੀਆਂ। ਸਾਡੇ ਨਾਲ ਇੱਥੋਂ ਦੇ ਕੁਝ ਸੇਵਾਦਾਰ ਜੁੜੇ ਹਨ, ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਹ ਮੱਲ ਅਖਾੜੇ ਬਾਰੇ, ਇਤਿਹਾਸ ਬਾਰੇ ਦੱਸੋ ਜੀ, ਗੁਰੂ ਜੀ ਨੇ ਕੀ
ਹਾਂਜੀ, ਵਾਹਿਗੁਰੂ ਜੀ, ਬੇਨਤੀ ਹੈ ਵੀ ਤੁਸੀਂ ਆਏ ਜੇ ਗੁਰੂ ਦੀ ਨਗਰੀ ਖਡੂਰ ਸਾਹਿਬ, ਖਡੂਰ ਸਾਹਿਬ ਜਿਹੜੀ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਨਗਰੀ ਆ, ਉਹਨਾਂ ਦੇ ਦੁਆਰਾ ਵਸਾਈ ਗਈ ਨਗਰੀ ਹੈ। ਦਿੱਤਾ ਛੋੜ ਕਰਤਾਰਪੁਰ, ਬੈਠ ਖਡੂਰੇ ਜੋਤ ਜਗਾਈ। ਨਿਰੰਕਾਰ ਰੂਪ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਆਪਣਾ ਸਰੀਰਕ ਚੋਲਾ ਛੱਡਿਆ ਆ ਤੇ ਉਹਨਾਂ ਜਿਹੜੀ ਜੋਤ ਆ ਭਾਈ ਲਹਿਣੇ ਦੇ ਵਿੱਚ ਜਗਾ ਕੇ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਬਣਾ ਕੇ ਉਹਨਾਂ ਨੂੰ ਇਹ ਜੋ ਖਹਿਰਿਆਂ ਦਾ ਖਡੂਰ ਸੀ, ਇਹ ਨਗਰੀ ਦੇ ਵਿੱਚ ਭਾਗ ਲਾਉਣ ਵਾਸਤੇ ਭੇਜ ਦਿੱਤਾ। ਤੇ ਮਹਾਰਾਜ ਨੇ ਉੱਥੋਂ ਵਡਿਆਈ ਲੈ ਕੇ, ਗੁਰਿਆਈ ਲੈ ਕੇ ਤੇ ਇੱਥੇ ਆਪਾਂ ਖਡੂਰ ਸਾਹਿਬ ਨਗਰੀ ਦੇ ਵਿੱਚ ਆ ਕੇ ਜਿਹੜਾ ਆ ਉਹ ਸਿੱਖੀ ਦਾ ਪ੍ਰਚਾਰ ਆਰੰਭ ਕਰ ਦਿੱਤਾ। ਜਦੋਂ ਗੁਰੂ ਸਾਹਿਬ ਨੇ ਖਡੂਰ ਸਾਹਿਬ ਆਪਣਾ ਸਿੱਖੀ ਦਾ ਪੈਂਦੜਾ ਚਲਾਇਆ ਆ, ਬੂਟਾ ਲਾਇਆ ਆ, ਉਹਦੇ ਨਾਲ ਹੀ ਸਿੱਖੀ ਨੂੰ ਢਾਹ ਲਾਉਣ ਵਾਸਤੇ ਬਰਾਬਰ ਤੇ ਸ਼ਰੀਕ ਸ਼ੇਖ ਫਤਿਹ ਆ ਗਿਆ ਆ। ਬਰਾਬਰ ਤੇ ਸ਼ਰੀਕ ਸ਼ੇਖ ਫਤਿਹ ਆ ਗਿਆ ਆ। ਉਦੋਂ ਤੋਂ ਹੀ ਇਹ ਸੰਕੇਤ ਹੋ ਗਏ ਸੀ ਵੀ ਸਿੱਖੀ ਨੂੰ ਗੁਰਮਤ ਦੇ ਨਾਲ ਨਾਲ ਸਰੀਰਕ ਬਲ ਦੀ ਵੀ ਜ਼ਰੂਰਤ ਆ। ਸਿੱਖ ਨੂੰ ਸਰੀਰ ਪੱਖੋਂ ਵੀ ਤਗੜਾ ਹੋਣ ਦੀ ਜ਼ਰੂਰਤ ਆ। ਤੇ ਗੁਰੂ ਸਾਹਿਬ ਨੇ ਉਹ ਸਮੇਂ ਦੀ ਚਾਲ ਨੂੰ ਵੇਖਦੇ ਹੋਏ, ਕਰਦੇ ਹੋਏ, ਇੱਕ ਤੇ ਗੁਰਮੁਖੀ ਦਾ ਪਹਿਲਾ ਸਕੂਲ ਆ ਜੀ ਇੱਥੇ, ਤੇ ਦੂਜਾ ਇੱਥੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਵੱਲੋਂ ਚਲਾਇਆ ਪਵਿੱਤਰ ਅਖਾੜਾ ਆ ਜੀ। ਗੁਰੂ ਅੰਗਦ ਦੇਵ ਪਾਤਸ਼ਾਹ ਦਾ ਸਥਾਨ ਹੈ ਗੁਰਦੁਆਰਾ ਮੱਲ ਅਖਾੜਾ ਸਾਹਿਬ, ਇਹ ਮਹਾਰਾਜ ਦਾ ਘਰ ਸੀ। ਇੱਥੇ ਹੀ ਮਹਾਰਾਜ ਨੇ ਗੁਰਮਤਿ ਵਿਦਿਆਲਿਆ ਚਲਾਇਆ ਤੇ ਅਖਾੜਾ ਚਲਾਇਆ, ਜਿਹਦੇ ਸਾਰੇ ਰੰਗ ਮੇਲੇ ਲੱਗੇ ਹੋਏ ਆ। ਗੁਰੂ ਪਾਤਸ਼ਾਹ ਨੇ ਮਿਹਰ ਕੀਤੀ ਹੋਈ ਆ ਇਹ।
ਬਾਬਾ ਜੀ, ਇਹ ਅਖਾੜੇ ਦੀ ਪਰੰਪਰਾ ਦੀ ਸਥਾਪਨਾ ਕਦੋਂ ਕੀਤੀ ਗਈ ਤੇ ਕੋਈ ਹੁਣ ਵੀ ਇਸ ਵੇਲੇ ਵੀ ਜਿਹੜੇ ਆਪਣੇ ਨੌਜਵਾਨ ਇੱਥੇ ਆਉਂਦੇ ਆ ਜੀ?
ਹਾਂਜੀ, ਏਦਾਂ ਹੈ ਜੀ, ਤੁਹਾਨੂੰ ਜਿੱਦਾਂ ਮੈਂ ਦੱਸਿਆ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਜਦੋਂ ਅਖਾੜੇ ਦੀ ਆਰੰਭਤਾ ਕੀਤੀ ਆ ਤੇ ਉਦੋਂ ਤੋਂ ਹੀ ਜਿਹੜੇ ਲਾਗੇ ਨਗਰ ਦੇ ਬੱਚੇ ਸੀ, ਉਹਨਾਂ ਨੂੰ ਸਰੀਰਕ ਅਖਾੜੇ ਦੇ ਪਹਿਲਵਾਨੀ ਦੇ ਗੁਣ ਦੇਣੇ ਤੇ ਸਿਖਾਉਣਾ। ਉਦੋਂ ਤੋਂ ਹੀ ਸਮੇਂ ਚੱਲਦਿਆਂ, ਸਮੇਂ ਆਉਂਦਿਆਂ ਮਾਲਕ ਦੀ ਕਿਰਪਾ ਦੇ ਨਾਲ ਇਹ ਹੁਣ ਤੱਕ ਜਿਹੜੀ ਇਹ ਪਰੰਪਰਾ ਜੀ ਚਾਲੂ ਆ। ਪਹਿਲਾਂ ਅਖਾੜਾ ਪਿੱਛੇ ਹੁੰਦਾ ਹੈ, ਹੁਣ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਆ, ਹਾਲ ਪੈ ਗਿਆ ਆ। ਤੇ ਇੱਕ ਹੋਰ ਇੱਥੋਂ ਅਖਾੜੇ ਦੀ ਵਿਸ਼ੇਸ਼ਤਾ ਹੀ ਬਖਸ਼ਿਸ਼ ਗੁਰੂ ਦੀ ਕਹਿ ਲਓ, ਜਿੰਨੇ ਪੰਜਾਬ ਪੱਧਰ ਤੇ ਭਲਵਾਨ ਹੈਗੇ ਆ, ਉਹ ਸਾਰੇ ਇਸ ਅਖਾੜੇ ਦੀ ਮਿੱਟੀ ਦੀ ਬਖਸ਼ਿਸ਼ ਨਾਲ ਹੀ ਬਣੇ ਆ। ਚਾਹੇ ਉਹ ਪਲਵਿੰਦਰ ਡੂਮ ਛੜੀ ਲਾ ਲਓ, ਕਮਲ ਡੂਮ ਛੜੀ ਲਾ ਲਓ, ਬਿੰਦਾ ਬੁਸ਼ਨਪੁਰੀਆ ਲਾ ਲਓ, ਹੋਰ ਅਨੇਕਾਂ ਪਹਿਲਵਾਨ, ਮੌਜੂਦਾ ਪਹਿਲਵਾਨ ਜੱਸਾ ਪੱਟੀ ਜਿਹੜਾ ਇੱਥੇ ਤਗੜਾ ਹੀ ਇਸ ਅਖਾੜੇ ਦੇ ਵਿੱਚੋਂ ਹੋਇਆ ਆ। ਜੇ ਹਰ ਮੱਸਿਆ ਤੇ ਇੱਥੇ ਆਣ ਕੇ ਉਹਨਾਂ ਨੇ ਮਤਲਬ ਵੀ ਪਹਿਲਵਾਨ ਕੁਸ਼ਤੀ ਕਰਨੀ ਤੇ ਕੋਈ ਪੈਸੇ ਦਾ ਕੋਈ ਲੋਭ ਲਾਲਚ ਰੱਖ ਕੇ ਨਹੀਂ, ਗੁਰੂ ਦੀ ਬਖਸ਼ਿਸ਼ ਲੈਣ ਵਾਸਤੇ ਇੱਥੇ ਕੁਸ਼ਤੀ ਕਰਨ ਜੱਸਾ ਪੱਟੀ ਵੀ ਆਉਂਦਾ ਰਿਹਾ। ਸੋ ਇਹ ਮਿੱਟੀ ਨੂੰ ਵਡਿਆਈ ਹੈ, ਮਿੱਟੀ ਦੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ। ਅੰਦਰ ਆਪਾਂ ਬਾਦਸ਼ਾਹ ਦੇ ਹਾਜ਼ਰ ਹੁੰਦੇ ਆ ਤੇ ਮਾਨਸਿਕ ਪੱਧਰ ਤੇ ਆਪਣੇ ਮਜ਼ਬੂਤ ਕਰਦੇ ਆ ਪਾਤਸ਼ਾਹ। ਇਹ ਮਿੱਟੀ ਦੀ ਬਖਸ਼ਿਸ਼ ਲੈਂਦੇ ਆ ਤੇ ਇਹ ਤੋਂ ਸਰੀਰਕ ਪੱਖੋਂ ਮਜ਼ਬੂਤ ਹੁੰਦੇ ਆ ਆਪਾਂ। ਇਸ ਕਰਕੇ ਮਿੱਟੀ ਦੀ ਬਹੁਤ ਵਡਿਆਈ ਆ, ਅਖਾੜੇ ਦੀ ਬਹੁਤ ਵਡਿਆਈ ਆ। ਹੁਣ ਵੀ ਉਸੇ ਚੀਜ਼ ਨੂੰ ਚੱਲਦੇ ਹੋਏ ਪਹਿਲਵਾਨ ਡੇਲੀ ਰੁਟੀਨ ਪਿਛਲੇ ਸਮੇਂ ਤੋਂ ਜੋ ਚੱਲ ਆ ਰਹੀ ਆ, ਤੇ ਸ਼ਾਮ ਨੂੰ ਦੋ ਟਾਈਮ, ਸਵੇਰੇ ਦੋ ਟਾਈਮ ਪ੍ਰੈਕਟਿਸ ਹੁੰਦੀ ਆ। ਪਹਿਲਵਾਨ ਸਾਡੇ ਕੋਲ ਇਸ ਵਕਤ 25 ਤੋਂ 30 ਪਹਿਲਵਾਨ ਹੈਗੇ ਆ। ਕੁਝ ਭਰਤੀ ਹੋ ਗਏ, ਕੁਝ ਚਲੋ ਸਮੇਂ ਨਾਲ ਬਾਹਰ ਚਲ ਗਏ। ਅੱਜ ਵੀ ਚੰਗੇ ਆ ਮੁੰਡੇ, ਕੀਰਤ ਆ, ਚੰਗਾ ਮੁੰਡਾ ਘੁਲਣ ਵਾਲਾ ਆ, ਸੋਨੂ ਆ, ਸਾਰੇ ਮੁੰਡੇ ਵਧੀਆ ਘੁਲਣ ਵਾਲੇ ਆ, ਏ ਗ੍ਰੇਡ ਚ ਘੁਲਣ ਵਾਲੇ ਆ, ਜਿਹੜੇ ਅਜੇ ਵੀ ਛਿੰਝਾਂ ਤੇ ਜਾਂਦੇ ਆ ਨੇ ਬਾਹਰ। ਤੇ ਉਹ ਕਰਕੇ ਸਾਰਾ ਚੱਲ ਰਿਹਾ। ਹੁਣ ਅੱਗੇ ਕਰ ਰਹੇ ਆ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਇਹਨੂੰ ਹੁਣ ਜਿਹੜੇ ਅੱਜ ਦੇ ਸਮੇਂ ਦੀ ਕੁਸ਼ਤੀ ਆ, ਮੈਟ ਵਾਲੀ ਕੁਸ਼ਤੀ, ਮੈਟ ਲਿਆ ਰਹੇ ਆ, ਉਹ ਸਾਡੇ ਪਾਸ ਹੋਏ ਪਏ ਨੇ। ਬਸ ਇੱਕ ਸਾਨੂੰ ਬਿਲਡਿੰਗ ਦੀ ਲੋੜ ਆ, ਉਹਦੇ ਨਾਲ ਅਸੀਂ ਕਰਕੇ ਤੇ ਮੈਟ ਲਿਆ ਰਹੇ ਆ, ਜਿਹੜਾ ਹੋਰ ਨੌਜਵਾਨਾਂ ਨੂੰ ਮਿੱਟੀ ਤੋਂ ਗੱਦੇ ਦੀ ਵੀ ਟ੍ਰੇਨਿੰਗ ਦਿੱਤੀ ਜਾਵੇ।
ਬਾਬਾ ਜੀ, ਜਿਹੜੀ ਨਵੀਂ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਪ੍ਰੇਰਿਤ ਕਰਨਾ ਚਾਹੁੰਦੇ, ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਵੇਖੋ ਜੀ, ਆਪਾਂ ਥੋੜਾ ਜਿਹਾ ਸੋਸ਼ਲ ਮੀਡੀਆ ਤੇ ਹਊਆ ਜ਼ਿਆਦਾ ਬਣਾਇਆ ਹੋਇਆ ਵੀ ਮਰ ਗਏ, ਲੁੱਟੇ ਗਏ, ਨਸ਼ਾ, ਉਹ ਜੇ ਉਹ, ਉੱਥੇ ਹਊਆ ਬਣਾਉਣ ਨਾਲ ਕੁਝ ਨਹੀਂ ਹੋਣਾ। ਗਰਾਊਂਡ ਪੱਧਰ ਤੇ ਕੰਮ ਕਰਨੇ ਪੈਣਗੇ, ਗਰਾਊਂਡ ਪੱਧਰ ਤੇ ਕੰਮ ਕਰਨੇ ਪੈਣਗੇ। ਆਪਾਂ ਆਪਣੀ ਹਰ ਬੰਦਾ ਜ਼ਿੰਮੇਵਾਰੀ ਸਮਝੀਏ ਵੀ ਆਪਾਂ ਆਪਣੇ ਆਲੇ ਦੁਆਲੇ ਦੇ 5-10 ਬੰਦੇ, ਬੱਚੇ ਜਿਹੜੇ ਆ, ਜਿਹੜੇ 10 ਸਾਲ ਉਮਰ ਆ, 8 ਸਾਲ ਉਮਰ ਆ, 12 ਸਾਲ ਉਮਰ ਆ, ਉਹਨਾਂ ਨੂੰ ਲੈ ਕੇ ਸ਼ਾਮੀ 1 ਘੰਟਾ ਉਹਨਾਂ ਨੂੰ ਦਈਏ, ਡੇਲੀ ਐਕਸਰਸਾਈਜ਼ ਕਰਾਈਏ, ਪ੍ਰੈਕਟਿਸ ਕਰਾਈਏ। ਨਾ ਕੁਝ ਵੀ ਬਣ ਸਕਣਗੇ, 5-7 ਸਾਲ ਪ੍ਰੈਕਟਿਸ ਕਰ ਲੈਣਗੇ ਤੇ ਉਹਨਾਂ ਨੂੰ ਸਮਝ ਆ ਜਾਊਗੀ ਵੀ ਸਰੀਰ ਨਾਲ ਪਿਆਰ ਹੋ ਜਾਊਗਾ ਤੇ ਸਰੀਰ ਤਾਕਤਵਰ ਹੋ ਜਾਊਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹੋ ਅਪੀਲ ਕਰੂੰਗਾ, ਜਿਹੜੇ ਨੌਜਵਾਨ ਆ ਆਪਣੇ 25-30 ਸਾਲ ਦੇ ਨੌਜਵਾਨ ਆ ਜਾਂ 35 ਸਾਲ ਦੇ ਨੌਜਵਾਨ ਆ ਜਾਂ ਪਿੰਡ ਦੇ ਮੋਹਤਬਰ ਆ, ਪੰਚਾਇਤਾਂ ਆ, ਇਹ ਸਾਰੇ ਵੀ ਆਹ ਅਖਾੜੇ ਦੇ ਵਾਸਤੇ ਬੱਚਿਆਂ ਨੂੰ ਲਿਆਉਣ, ਕਬੱਡੀ ਦੇ ਵਿੱਚ ਪਾਉਣ, ਅਖਾੜੇ ਦੇ ਵਿੱਚ ਪਾਉਣ, ਗਰਾਊਂਡਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਉਣ ਤੇ ਹਰ ਇੱਕ ਜਿਹੜਾ ਇਨਸਾਨ ਆ ਉਹ 5-5, 10-10 ਪਲੇਅਰ ਤਿਆਰ ਕਰੇ।
ਬਾਬਾ ਜੀ, ਜਿਹੜੇ ਸਮਾਗਮ ਚਾਲੂ ਕੀਤੇ ਗੁਰੂ ਮਹਾਰਾਜ ਜੀ ਦੇ, ਇਹ ਕਦੋਂ ਚਾਲੂ ਕੀਤੇ, ਕਿੰਨੀ ਤਰੀਕ ਤੱਕ ਇਹ ਚੱਲਦੇ ਰਹਿਣਗੇ ਜੀ?
ਹਾਂਜੀ, ਇਹ ਵੇਖੋ ਜੀ, ਹਰ ਸਾਲ ਦੀ ਤਰ੍ਹਾਂ ਜੀ 20 ਤਰੀਕ ਤੋਂ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਸੀ ਜੀ ਤੇ 22 ਤਰੀਕ ਨੂੰ ਭੋਗ ਪੈਣਗੇ। ਹੁਣ ਮੱਧ ਚੱਲ ਰਿਹਾ ਹੈ ਜੀ ਤੇ ਅੱਜ ਸ੍ਰੀ ਦਰਬਾਰ ਸਾਹਿਬ ਕਵੀਸ਼ਰੀ ਦਰਬਾਰ ਹੋ ਕੇ ਹਟਿਆ ਆ, ਇੱਥੇ ਕੀਰਤਨ ਦਰਬਾਰ ਮੱਲ ਅਖਾੜਾ ਸਾਹਿਬ ਹੋ ਕੇ ਹਟਿਆ ਆ। ਸਾਰੇ ਨਗਰ ਦੇ ਵਿੱਚ ਤੁਸੀਂ ਵੇਖ ਹੀ ਰਹੇ ਜੇ ਵੀ ਸਮਾਗਮ ਚੱਲ ਰਹੇ ਆ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਵੀ ਕੱਲ ਨੂੰ ਇਹਦੇ ਭੋਗ ਪਾਏ ਜਾਣਗੇ, ਮਹੱਲੇ ਕੱਢੇ ਜਾਣਗੇ ਨਿਹੰਗਾ ਸਿੰਘਾਂ ਵੱਲੋਂ ਤੇ ਸਾਰੇ ਰੌਣਕ ਮੇਲੇ ਸਜਾਏ ਜਾਣਗੇ।
ਇਹ ਸਨ ਜੀ ਸਾਡੇ ਨਾਲ ਬਾਬਾ ਗੁਰਵਿੰਦਰ ਸਿੰਘ ਜੀ, ਮੱਲ ਅਖਾੜਾ ਗੁਰਦੁਆਰਾ ਖਡੂਰ ਸਾਹਿਬ, ਸੁਖਦੇਵ ਰਾਜ, ਜਗਬਾਣੀ ਟੀਵੀ, ਖਡੂਰ ਸਾਹਿਬ।